ਸੁਖਮਨ, ਕੁਛ ਹੋਰ ਸੁਣਾਓ ਸਾਨੂੰ।
ਮੈਂ ਸਰਗਮਾ ਸੁਣਾ ਦਿੰਦੀ।
ਚੱਲ ਸੁਣਾ ਫਿਰ।
ਸਾ ਰੇ ਗ ਰੇ ਗ ਮ ਗ ਮ ਪ ਮ ਪ ਧ ਪ ਧ ਨੀ ਧ ਨੀ ਸਾ ਸਾ ਨੀ ਧ ਨੀ ਧ ਪ ਧ ਪ ਮ ਪ ਮ ਮ ਗ ਰੇ ਗ ਰੇ ਸਾ।
ਪਿੱਚ ਚੇਂਜ ਕਰਕੇ ਸਾ ਇਹ ਸੀਗਾ ਨਾ, ਹਮ, ਸਾ।
ਸਾ ਸਾ ਰੇ ਗ ਰੇ ਗ ਮ ਗ ਮ ਗ ਮ ਪ ਧ ਪ ਧ ਨੀ ਧ ਨੀ ਸਾ ਸਾ ਨੀ ਧ ਨੀ ਧ ਪ ਧ ਪ ਮ ਪ ਮ ਗ ਮ ਗ ਰੇ ਗ ਰੇ ਸਾ।
ਵਾਹ, ਬਹੁਤ ਸੋਹਣਾ। ਜਿਵੇਂ ਦੱਸਦੇ ਸੀ ਨਾ ਇਹਦੇ ਪਾਪਾ ਵੀ ਕਹਿੰਦੇ ਵੀ ਛੋਟੀ ਹੁੰਦੀ ਹੋਈ ਨਾ।
ਹਾਂਜੀ, ਅ ਜਦੋਂ ਡੇਢ ਦੋ ਸਾਲ ਦੀ ਸੀਗੀ ਤੇ ਇਹਦੇ ਪਾਪਾ ਨੇ ਰਿਆਜ਼ ਕਰਨਾ, ਇਹਨੂੰ ਕਹਿਣਾ ਜਿੱਦਾਂ ਮੇਰੇ ਨਾਲ ਗਾਓ, ਤੇ ਇਹਨੇ ਗਾ ਲੈਣਾ।
ਹੂੰ ਹੂੰ ਅੱਛਾ।
ਇੱਕ ਹੁੰਦਾ ਆ ਕਿ ਇੱਕ ਚੀਜ਼ ਤੋਂ ਜਿੱਥੋਂ ਜਾਣਾ ਉੱਥੋਂ ਵਾਪਸ ਆ ਜਾਣਾ, ਉਹ ਪਤਾ ਆ।
ਹੂੰ
ਬਟ ਜਦੋਂ ਅਸੀਂ ਨਵਾਂ ਚੀਜ਼ ਕਰ ਦਿੰਦੇ ਨਾ ਵੀ ਇੱਥੋਂ ਨਹੀਂ, ਥੋੜ੍ਹਾ ਜਿਹਾ ਉੱਚਾ, ਥੋੜ੍ਹਾ ਜਿਹਾ ਨੀਵਾਂ, ਉਹਨੂੰ ਕਹਿੰਦੇ ਪਿੱਚ।
ਹੂੰ ਹੂੰ।
ਤਾਂ ਇਹ ਪਿੱਚ ਵੀ ਫਟਾਫਟ ਚੇਂਜ ਕਰਕੇ ਉਦੋਂ ਹੀ ਦੋ ਡੇਢ ਦੋ ਸਾਲ ਦੀ ਉਮਰ 'ਚ ਉਦੋਂ ਹੀ ਗਾ ਲੈਂਦੀ ਸੀਗੀ।
ਅੱਛਾ, ਵਾਹ, ਉਦੋਂ ਪਾਪਾ ਕੋਲੇ ਹੁੰਦੀ ਸੀ ਨਾ।
ਹਾਂਜੀ।
ਤੈਨੂੰ ਇਹਨੂੰ ਤਾਂ ਯਾਦ ਨਹੀਂ ਹੋਣਾ ਬਿਲਕੁਲ ਨਾ।
ਹਾਂਜੀ।
ਨਹੀਂ, ਸ਼ਾਇਦ ਯਾਦ ਹੋਵੇ। ਯਾਦ ਆ ਬੇਟਾ ਤੁਹਾਨੂੰ?
ਹੂੰ
ਹਾਂਜੀ।
ਠੀਕ ਹੈ।
ਹੂੰ। ਅੱਛਾ, ਮੇਰੀ ਗੱਲ ਸੁਣ, ਹੁਣ ਸਹੇਲੀਆਂ ਜਿਹੜੀਆਂ ਤੇਰੀਆਂ, ਉਹਨਾਂ ਨਾਲ ਕੀ ਖੇਡਦੀ ਹੁੰਦੀ ਆ ਉੱਥੇ ਸਕੂਲ 'ਚ ਜਾਂ ਘਰ ਆ ਕੇ?
ਹਾਂ। ਸਕੂਲ 'ਚ ਜਦੋਂ ਫ੍ਰੀ ਪੀਰੀਅਡ ਹੁੰਦਾ ਉਦੋਂ ਆਪਾਂ ਗਰਾਊਂਡ 'ਚ ਚੱਲ ਜਾਂਦੇ ਜਾਂ ਮਿਊਜ਼ਿਕ ਰੂਮ 'ਚ ਚੱਲ ਜਾਂਦੇ।
ਗਰਾਊਂਡ 'ਚ ਕੀ ਖੇਡਦੇ ਹੁੰਦੇ ਹੋ?
ਗਰਾਊਂਡ 'ਚ ਜਿੱਦਾਂ ਉੱਥੇ ਫੁੱਟਬਾਲ ਵੀ ਹੁੰਦੀ ਆ, ਐਕਸਰਸਾਈਜ਼ ਵੀ ਕਰਾਉਂਦੇ।
ਅੱਛਾ, ਤਾਂ ਫਿਰ ਤੂੰ ਜ਼ਿਆਦਾਤਰ ਟਾਈਮ ਕਿੱਧਰ ਜਾਂਦੀ ਆ, ਗਰਾਊਂਡ 'ਚ ਕਿ ਮਿਊਜ਼ਿਕ ਰੂਮ 'ਚ?
ਹਾਂਜੀ। ਮਿਊਜ਼ਿਕ ਰੂਮ 'ਚ।
ਤੈਨੂੰ ਚੰਗਾ ਲੱਗਦਾ ਉੱਥੇ?
ਹਾਂਜੀ।
ਅਤੇ ਤੇਰੇ ਫੇਵਰੇਟ ਮੈਡਮ ਕਿਹੜੇ ਆ?
ਦਲਜੀਤ ਮੈਮ।
ਉਹ ਮਿਊਜ਼ਿਕ ਕਰਾਉਂਦੇ ਜਿਹੜੇ?
ਹਾਂਜੀ।
ਅੱਛਾ, ਉਹ ਤੈਨੂੰ ਬਹੁਤ ਪਿਆਰ ਕਰਦੇ ਆ ਕਹਿੰਦੇ ਨਾ?
ਹਾਂਜੀ। ਹਾਂਜੀ।
ਕੀ ਕਹਿੰਦੇ ਹੁੰਦੇ ਤੈਨੂੰ?
ਹਾਂ, ਸੁਖਮਨੀ।
ਸੁਖਮਨ? ਵੀ ਤੂੰ ਸੁਖਮਨੀ?
ਸੁਖਮਨੀ। ਹਾਂਜੀ।
ਅੱਛਾ।
ਰੋ ਰੋ ਸੁਣਾਉਂਦਾ ਰਾਵੀ ਦਾ ਪਾਣੀ, ਅਰਜਨ ਗੁਰੂ ਦੀ ਦਰਦ ਕਹਾਣੀ। ਰੋ ਰੋ ਸੁਣਾਉਂਦਾ ਰਾਵੀ ਦਾ ਪਾਣੀ, ਅਰਜਨ ਗੁਰੂ ਦੀ ਦਰਦ ਕਹਾਣੀ।
ਵਾਹ, ਬਹੁਤ ਸੋਹਣਾ ਗਾਇਆ। ਐਂ ਲੱਗਦਾ ਸੀ ਵੀ ਹੁਣ ਤੂੰ ਗਾ ਹੀ ਜਾ ਬਸ, ਹੈ ਨਾ।
Thank. <laughs>